ਸਤਿ ਸ੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਆ?
ਹਾਂ, ਮੈਂ ਤਾਂ ਠੀਕ ਵਾਂ, ਮੈਂ ਤੁਹਾਡੇ ਵੱਲ ਹੀ ਚੱਲੀ ਸੀਗੀ।
ਅੱਛਾ।
ਚੱਲ ਚੰਗਾ ਹੈ ਤੁਸੀਂ ਮੈਨੂੰ ਰਾਹ 'ਚ ਮਿਲ ਪਏ ਜੇ।
ਆਹੋ, ਮੈਂ ਫਿਰ ਮੈਂ ਕਿਹਾ ਚੱਲ ਜਰੀ ਹੋ ਕੇ ਆਉਣੀ ਆ।
ਅੱਛਾ ਅੱਛਾ।
ਹਾਂ।
ਤੇ ਉਹ ਨਾ ਮੈਂ ਤੇ ਚੱਲੀ ਆ ਕੁੜੀ ਦੇ ਸਹੁਰੇ। ਉਹ ਡਿੱਗ ਪਈ ਸੀ ਕਿਤੇ ਕੁੜੀ ਵਿਚਾਰੀ ਤੇ ਕਿਤੇ ਗੋਡੇ ਤੇ ਲੱਗੀ ਆ ਸੱਟ।
ਅੱਛਾ।
ਤੇ ਮੈਨੂੰ ਉਹਦੀ ਸੱਸ ਦਾ ਫੋਨ ਆਇਆ ਸੀਗਾ।
ਅੱਛਾ।
ਤੇ ਮੈਂ ਹੁਣ ਉੱਥੇ ਚੱਲੀ ਆ ਤੇ ਮੈਂ ਇਹਨਾਂ ਨੂੰ ਕਹਿਣ ਡਈ ਸੀ, ਮੈਂ ਜਾਂਦੀ ਜਾਂਦੀ ਨਾ ਤਾਈ ਜੀ ਨੂੰ ਇੱਕ ਵਾਰੀ ਕਹਿ ਦਿੰਨੀ ਆ ਵੀ ਰੋਟੀ ਰਾਟੀ ਪਕਾ ਦਿਓ ਤੇ ਧਾਰਾਂ ਕਢਾ ਦਿਓ ਨਾਲ।
ਅੱਛਾ, ਦੱਸ ਕਿੱਦਾਂ ਸੱਟ ਲੱਗ ਗਈ ਹੈ?
ਕਿਤੇ ਬਾਥਰੂਮ 'ਚ ਤਿਲਕ ਗਈ ਕੱਪੜੇ ਧੋਂਦੀ।
ਹੂੰ ਹੂੰ ਅੱਛਾ।
ਤੇ ਉਹਦੀ ਸੱਸ ਨੇ ਮੈਨੂੰ ਕੀਤਾ ਸੀ ਫੋਨ ਵੀ ਭੈਣ ਜੀ ਤੁਸੀਂ ਆ ਜਾਓ। ਤੇ ਮੇਰਾ ਇਰਾਦਾ ਵੀ ਹੁਣ ਮੈਂ ਚੱਲ ਜਾਂਦੀ ਆ ਤੇ ਕੀ ਪਤਾ ਰਾਤ ਲੱਗ ਜਾਣੀ ਉੱਥੇ ਹੁਣ ਮੇਰੀ।
ਨਹੀਂ, ਉਹ ਤੇ ਪੁੱਤ ਰਹਿਣਾ ਹੀ ਪੈਣਾ ਰਾਤ ਤੈਨੂੰ।
ਆਹੋ।
ਲਾਗੇ ਉਹਦੇ ਤੇ ਨਾ ਇਹ ਪਤਾ ਲੱਗ ਜੂ ਚੰਗੀ ਤਰ੍ਹਾਂ ਕਿੱਦਾਂ ਸੱਟ ਲੱਗੀ, ਕਿੰਨੀ ਕੁ ਲੱਗੀ ਆ, ਹੈ ਕਿ ਨਹੀਂ?
ਕਿੰਨੀ ਕੁ ਲੱਗੀ।
ਹਾਂ।
ਹੁਣ ਮੇਰੇ ਵੀ ਜੀ ਨੂੰ ਕੁਛ ਹੋਣ ਡਿਆ ਬੜਾ।
ਸੁਣ ਕੇ ਰਿਹਾ ਨਹੀਂ ਨਾ ਜਾਂਦਾ ਫਿਰ।
ਆਹੋ, ਤੇ ਹੁਣ ਇਹ ਆ ਵੀ ਡੰਗਰ ਰੱਖੇ ਆ ਤੇ ਜੇ ਡੰਗਰ ਨਾ ਹੁੰਦੇ ਫਿਰ ਤੇ ਵੀ ਮੇਰੇ ਨਾਲ ਚੱਲ ਜਾਂਦੇ।
ਹੂੰ ਹੂੰ
ਤੇ ਹੁਣ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਤਾਈ ਜੀ ਨੂੰ ਕਹਿ ਕੇ ਆਉਣੀ ਆ। ਹੁਣ ਕਾਹਲੀ ਕਾਹਲੀ ਚ ਮੇਰੇ ਕੋਲ ਰੋਟੀ ਵੀ ਨਹੀਂ ਬਣੀ।
ਚੱਲ ਕੋਈ ਗੱਲ ਨਹੀਂ, ਰੋਟੀ ਬਣਾ ਲਾਂਗੇ।
ਆਹੋ।
ਤੇ ਤੂੰ ਜਾ।
ਤੇ ਤੁਸੀਂ ਇਦਾਂ ਕਰਿਓ, ਤੁਸੀਂ ਫੁਲਕੇ ਲਾ ਦਿਓ ਨਾਲ ਤੇ ਸਬਜ਼ੀ ਬਣੀ ਆ।
ਅੱਛਾ।
ਤੇ ਧਾਰਾਂ ਇਹਨਾਂ ਦੇ ਨਾਲ ਕਢਾ ਦਿਓ ਤੇ ਸਵੇਰੇ ਵੀ ਇਹਨਾਂ ਨੂੰ ਫੁਲਕੇ ਲਾ ਕੇ ਦੇ ਜਿਓ ਤੇ ਮੁੜ ਕੇ ਮੈਂ ਆ ਜਾਣਾ ਸ਼ਾਮਾਂ ਤੱਕ।
ਚੱਲ ਕੋਈ ਨਹੀਂ ਪੁੱਤ, ਤੂੰ ਇਹ ਨਾ ਫਿਕਰ ਕਰੀਂ, ਇੱਥੇ ਸਭ ਕੁਝ ਕਰ ਲਾਂਗੇ ਅਸੀਂ। ਤੂੰ ਕੁੜੀ ਦਾ ਪਤਾ ਲੈ ਜਾ ਕੇ ਵੀ ਕੀ ਗੱਲ ਹੋਈ ਆ, ਕਿੱਦਾਂ ਸੱਟ ਲੱਗੀ ਆ।
ਆਹੋ, ਨਹੀਂ, ਹੁਣ ਤੇ ਮੇਰੇ ਕੋਲ ਰਿਹਾ ਨੀਗਾ ਜਾਣ ਡਿਆ ਤੇ ਮੇਰੇ ਜੀ ਨੂੰ ਕੁਛ ਹੋਣ ਡਿਆ ਵੀ ਜਾ ਕੇ ਵੇਖ ਲਵਾਂ ਭੱਜ ਕੇ ਮੈਂ।
ਜੀ ਨੂੰ ਤੇ ਕੁਛ ਹੁੰਦਾ ਹੀ ਆ ਜਿੰਨਾ ਚਿਰ ਵੇਖੋ ਨਾ ਜਾ ਕੇ ਧੀ ਪੁੱਤ ਨੂੰ।
ਹਾਂਜੀ।
ਤੇ ਤੂੰ ਜਾ ਮੇਰੀ ਧੀ, ਕੋਈ ਗੱਲ ਨਹੀਂ, ਕਰ ਲਾਂਗੇ ਅਸੀਂ ਸਭ ਕੁਛ ਹੀ।
ਚਲੋ ਠੀਕ ਵਾ।
ਆਹੋ।
ਫਿਰ ਹੁਣ ਨੀ ਮੈਨੂੰ ਫਿਕਰ ਕੋਈ ਤੁਹਾਡੇ ਹੁੰਦਿਆਂ ਤੇ ਹੁਣ ਫਿਰ ਮੈਂ ਜਾ ਕੇ ਤੇ ਹੋਈ ਆਉਣੀ ਆ, ਹੈਂ।
ਨਹੀਂ ਨਹੀਂ, ਜਾ ਤੂੰ ਤਿਆਰ ਹੋ ਕੇ ਤੇ ਤੂੰ ਚੱਲੀ ਜਾ ਮੇਰੀ ਧੀ।
ਟਾਈਮ ਨਾਲ ਹੀ ਚੱਲ ਜਾਣੀ, ਮੁੜ ਕੇ ਬੱਸ ਨੀ ਗੀ ਮਿਲਣੀ।
ਆਹੋ।
ਆਹੋ।
ਬੱਸਾਂ ਦਾ ਵੀ ਪੰਗਾ ਹੀ ਹੁੰਦਾ ਕਈ ਵਾਰ।
ਤੇ ਜਾਇਓ ਤੁਸੀਂ ਮੁੜ ਕੇ ਮਨਜਿੰਦਰ ਕੋ ਤੇ ਰੋਟੀ ਰਾਟੀ ਪਕਾਇਓ ਚੰਗਾ।
ਕੋਈ ਨਹੀਂ, ਮੈਂ ਜਾਵਾਂਗੀ, ਸਾਰੇ ਕੰਮ ਕਰ ਆਵਾਂਗੀ, ਰੋਟੀ ਵੀ ਪਕਾਵਾਂਗੀ, ਧਾਰਾਂ ਧੁਰਾਂ ਵੀ ਕਢਾ ਲਾਂਗੀ, ਸਾਰੇ ਕੰਮ ਕਰ ਲਾਂਗੀ, ਤੂੰ ਫਿਕਰ ਨਾ ਕਰੀਂ ਪਿੱਛੇ ਦਾ।
ਚਲੋ ਠੀਕ ਆ ਫਿਰ ਤਾਈ ਜੀ।
ਆਹੋ।
ਚੰਗਾ ਫਿਰ ਮੈਂ ਜਾਨੀ ਆ, ਹੈਂ।
ਹਾਂ, ਚੰਗਾ, ਜਾ ਤੂੰ ਮੇਰੀ ਧੀ, ਜਾ।
ਏਦਾਂ ਕਰਾਂ, ਦਲਜੀਤ ਦੇ ਡੈਡੀ ਨੂੰ ਆਵਾਜ਼ ਮਾਰ ਕੇ ਨਾ ਦੱਸ ਹੀ ਜਾਨੀ ਆ। ਦਲਜੀਤ ਦੇ ਡੈਡੀ।
ਹਾਂ, ਆ ਗਿਆ, ਆ ਗਿਆ।
ਇੱਧਰ ਆਇਓ ਜਰਾ ਕੁ। ਮੈਂ ਨਾ ਹੁਣ ਚੱਲੀ ਜੇ ਕੁੜੀ ਦੇ ਕੋਲ। ਤੇ ਉਹਦਾ ਮੈਂ ਤਾਈ ਨੂੰ ਕਹਿਤਾ ਵਾ ਵੀ ਆਣ ਕੇ ਤੇ ਰਾਤ ਨੂੰ ਰੋਟੀ ਤੁਹਾਡੀ ਪਕਾ ਦੂਗੀ।
ਮੇਰੀ ਗੱਲ ਸੁਣ। ਅੱਛਾ। ਠੀਕ ਆ, ਠੀਕ ਆ।
ਹੈਂ, ਤੇ ਆਂਦੀ ਤੂੰ ਫਿਕਰ ਨਾ ਕਰੀਂ ਧੀਏ, ਤੂੰ ਜਾ ਤੇ ਧਾਰਾਂ ਧੂਰਾਂ ਮੈਂ ਕਢਾ ਦੂੰਗੀ ਨਾਲ।
ਮੇਰੀ ਬਹਿਨ ਗੱਲ ਸੁਣ।
ਹਾਂ।
ਬੱਸੇ ਜਾਣਾ ਤੇ ਖਿਆਲ ਨਾਲ ਜਾਈਂ, ਹੈਂ।
ਨਹੀਂ, ਕੋਈ ਗੱਲ ਨਹੀਂ,
ਤੇ ਤੂੰ ਹੁਣ ਨਾ ਬਹੁਤਾ ਫਿਕਰ ਨਾ ਕਰ, ਉਹ ਸਾਰਾ ਟੱਬਰ ਉੱਥੇ ਹੀ ਆ।
ਮੈਨੂੰ ਪਤਾ ਵਾ, ਪਰ ਮੈਨੂੰ ਫਿਕਰ ਹੁੰਦਾ ਹੀ ਆ ਨਾ, ਕਹਿਣ ਦੀ ਕਿਹੜੀ ਗੱਲ ਵਾ।
ਆਹੋ। ਉਹੋ ਤੇ ਗੱਲ ਵਾ।
ਫਿਕਰ ਕਿਆਂ ਥੋੜੀ ਹੁੰਦਾ ਵਾ, ਆਪਣੇ ਆਪ ਹੀ ਹੋ ਜਾਂਦਾ ਵਾ। ਨਾਲੇ ਧੀ ਦਾ ਕੰਮ ਆ, ਸਾਡੇ ਕੋਲ ਹੈ ਹੀ ਕੀ ਆ ਹੋਰ? ਧੀ ਧੀ ਤੇ ਹੈਗੀ ਆ।
ਮੇਰੀ ਗੱਲ ਸੁਣ। ਜਿਸ ਤਰ੍ਹਾਂ ਮਰਜ਼ੀ ਆ ਨਾ, ਤੇ ਕੋਈ ਗੱਲ ਨਹੀਂ, ਉਹਨੂੰ ਕੋਈ ਹੌਸਲਾ ਦੇਵੀਂ। ਉਹਨੂੰ ਇਹ ਨਾ ਕਹੀਂ ਵੀ ਮੇਰੇ ਨਾਲ ਚੱਲ ਜਾਂ ਉੱਥੇ ਕਰ ਜੋ ਗੱਲ, ਮੈਂ ਉੱਥੇ ਦਵਾਈ ਦੋਨੇ ਉੱਥੇ ਦੋਨੇ, ਕੋਈ ਨਾ, ਸਾਰਾ ਟੱਬਰ ਬੜਾ ਸਿਆਣਾ ਵਾ।
ਹਾਏ ਹਾਏ, ਅਸੀਂ ਕਾਹਦੇ ਜੋਗੇ ਆਂ, ਅਸੀਂ ਤੇ ਗਰੀਬ ਆ।
ਉਹ ਮੈਨੂੰ ਪਤਾ ਵਾ ਨਾ।
ਆਹੋ, ਉਹਨਾਂ ਨੇ ਆਪੇ ਇਲਾਜ ਕਰਾ ਲੈਣਾ ਬਥੇਰਾ ਉਹਦਾ। ਮੇਰੀ ਗੱਲ ਸੁਣੋ, ਜੇ ਮੇਰਾ ਇਹ ਰਾਤ ਰਹਿ ਲੱਗ ਜੂਗੀ ਨਾ ਉੱਥੇ, ਜੇ ਦੋ ਰਾਤਾਂ ਵੀ ਲੱਗ ਜਾਣਗੀਆਂ ਤੇ ਕੋਈ ਗੱਲ ਨਹੀਂ, ਮੈਂ ਕੁੜੀ ਦੇ ਫੋਨ ਤੋਂ ਤੁਹਾਨੂੰ ਫੋਨ ਕਰ ਲੂੰਗੀ ਤੇ ਨਾਲੇ ਕੁੜੀ ਨਾਲ ਤੁਹਾਡੀ ਗੱਲ ਕਰਾ ਦੂੰਗੀ ਮੈਂ।
ਆਹੋ। ਚੱਲ ਇਸ ਤਰ੍ਹਾਂ ਕਰ ਲਈ।
ਠੀਕ ਵਾ?
ਠੀਕ ਆ, ਠੀਕ ਆ।
ਆਹੋ, ਤੇ ਜਾਵਾਂ ਫਿਰ ਮੈਂ, ਬੱਸ ਦਾ ਟਾਈਮ ਹੋਣ ਡਿਆ ਵਾ।
ਚੱਲ ਠੀਕ ਆ ਫਿਰ।
ਠੀਕ ਵਾ ਨਾ?
ਤੇ ਪਹੁੰਚ ਕੇ ਨਾ ਤੇ ਮੈਨੂੰ ਮਾੜਾ ਜਿਹਾ ਫੋਨ ਕਰਦੀਂ, ਹੈਂ।
ਚੱਲ ਕੋਈ ਨਹੀਂ।
ਆਹੋ।
ਕਰ ਦੂੰਗੀ ਮੈਂ, ਤੇ ਤੁਸੀਂ ਰੋਟੀ ਰਾਟੀ ਧਿਆਨ ਨਾਲ ਖਾ ਲਿਓ।
ਉਹ ਚੱਲ ਕੋਈ ਨਹੀਂ, ਮੈਂ ਹੁਣ ਪੱਠੇ ਪੁੱਠੇ ਲਿਆਉਣੇ ਆ।
ਚੱਲ ਚੰਗਾ ਫਿਰ।
ਆਹੋ।
ਕੋਈ ਨਹੀਂ, ਘਬਰਾਉਣ ਵਾਲੀ ਗੱਲ ਨਹੀਂ ਗੀ।
ਹਾਂਜੀ, ਹਾਂਜੀ।
ਮਾਸ ਹੀ ਪਾਟਾ, ਬਾਕੀ ਆਪਣਾ ਧਿਆਨ ਰੱਖ।
ਆ ਗਏ ਜੇ ਪੁੱਤ? ਕੀ ਕਿਹਾ ਡਾਕਟਰ ਨੇ? ਆ ਲੈ ਮੇਰੀ ਧੀ, ਪਾਣੀ ਪੀ ਲੈ ਪੁੱਤ। ਕੀ ਕਿਹਾ ਡਾਕਟਰ ਨੇ?
ਕੁਛ ਨਹੀਂ ਮੰਮੀ।
ਹਾਂ।
ਚਲੋ ਲੱਤ ਦਾ ਤੇ ਬਚਾਅ ਵਾ।
ਹਾਂ।
ਇਹ ਕਿ ਮਾੜਾ ਮਾਸ ਪਾਟਾ, ਚਲੋ ਹੋ ਜਾਊਗਾ, 10-15 ਦਿਨ ਤੱਕ ਠੀਕ ਹੋ ਜਾਊਗਾ।
ਅੱਛਾ, ਅੱਛਾ।
ਤੇ ਇੱਕ ਖੁਸ਼ੀ ਦੀ ਖਬਰ ਹੋਰ ਵਾ।
ਹਾਏ ਹਾਏ ਵੇ, ਕਾਹਦੀ ਖੁਸ਼ਖਬਰੀ ਵੇ? ਗਿਆ ਤੇ ਲੱਤ ਵਿਖਾਲਣ ਸੀਗੀ, ਉਹ ਡਿੱਗ ਗਈ, ਸੱਟ ਲੱਗ ਗਈ, ਤੇ ਤੂੰ ਖੁਸ਼ਖਬਰੀਆਂ ਸੁਣਾਉਂਦੇ ਆ।
ਉਹ ਮੰਮੀ, ਤੂੰ ਹੁਣ ਆਪੇ ਹੀ ਸਮਝ ਲਾ ਹਾਂ, ਕਾਹਦੀ ਖੁਸ਼ਖਬਰੀ ਹੋ ਸਕਦੀ ਆ?
ਇਹ ਮੈਂ ਕੀ ਸਮਝਾਂ ਦੱਸ, ਗਿਆ ਤੂੰ ਲੱਤ ਵਿਖਾਲਣ ਤੇ ਉੱਥੇ ਖੁਸ਼ਖਬਰੀ ਕਾਹਦੀ ਹੋਣੀ ਸੀਗੀ?
ਯਾ ਮੰਮੀ।
ਵੇ ਦੱਸ ਸਿੱਧੀ ਗੱਲ ਐ, ਵਲਵਲੇ ਵੇ ਜਾਂ ਨਾ ਪਾ ਮੇਰਾ ਦਿਮਾਗ ਕਿ।
ਮਾਤਾ, ਤੂੰ ਦਾਦੀ ਬਣਨ ਵਾਲੀ ਆ।
ਹੈਂ?
ਆਹੋ।
ਅੱਛਾ, ਵੇ ਤੈਨੂੰ ਵਧਾਈ ਹੋਏ ਬਹੁਤੀ ਬਹੁਤੀ ਵੇ।
ਲੈ ਤੁਹਾਨੂੰ ਬਹੁਤੀਆਂ ਕੇ।
ਹੈਂ? ਨੀ ਕੁੜੀਏ, ਵਧਾਈ ਹੋਏ ਤੈਨੂੰ ਬਹੁਤੀ, ਮਨ ਖੁਸ਼ ਕਰਤਾ ਈ ਓ ਦੱਸ, ਹੈਂ। ਆਹ ਤੇ ਬੜਾ ਹੀ ਵਧੀਆ ਕੀਤਾ ਮਾਲਕ ਨੇ ਦੱਸ। ਪਹਿਲਾਂ ਮੈਨੂੰ ਇੱਕ ਗੱਲ ਦੱਸ, ਗਿਆ ਤੇ ਤੂੰ ਉਹ ਡਾਕਟਰ ਕੋਲ ਸੀ ਤੇ ਫਿਰ ਤੈਨੂੰ ਕਿੱਦਾਂ ਦੱਸਤਾ, ਉਹਨੂੰ ਕਿੱਦਾਂ ਪਤਾ ਲੱਗਾ?
ਉਹ ਡਾਕਟਰ ਜਿਹਦੇ ਕੋਲ ਗਏ ਸੀ ਨਾ, ਉਹਦੀ ਬੰਦ ਸੀ ਸ਼ੋਪ।
ਅੱਛਾ।
ਉਹ ਡਾਕਟਰ ਮਧੂ ਜਿਹੜੀ, ਉਹਦੇ ਕੋਲ ਚਲ ਗਏ ਸੀ।
ਆਹੋ।
ਉਹਨੇ ਉਹਨੂੰ ਸ਼ੱਕ ਪਿਆ, ਉਹਨੂੰ ਟੈਸਟ ਲੈ ਲਿਆ।
ਅੱਛਾ। ਅੱਛਾ ਅੱਛਾ, ਤਾਂ ਹੀ ਟਾਈਮ ਲੱਗ ਗਿਆ ਫਿਰ।
ਹਾਂਜੀ, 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 ਤਾਂ ਹੀ ਸ਼ਾਮਾਂ ਪੈ ਗਈਆਂ, ਉਹਦੇ ਤਾਂ ਭੱਜਾ ਆਉਣਾ, ਛੇਤੀ ਆਉਣਾ ਸੀ।
ਠੀਕ। ਠੀਕ ਆ, ਠੀਕ ਆ, ਚੱਲ ਆ ਵਧੀਆ ਕੀਤਾ।
ਮੈਂ ਨਾ ਦਵਾਈ ਕੱਢ ਲਿਆਵਾਂ ਗੱਡੀ 'ਚੋਂ।
ਆ ਕੱਢ ਲਿਆ, ਕੱਢ ਲਿਆ। ਚੱਲ ਉਹ ਤੇ ਪੀ ਲਿਆ ਪਾਣੀ?
ਹਾਂਜੀ, ਹਾਂਜੀ।
ਲੈ ਰੱਖ ਦੇ ਗਲਾਸ ਇੱਥੇ। ਚੱਲ ਆਹ ਤੇ ਵਧੀਆ ਹੋਇਆ, ਉਦਾਂ ਸਾਨੂੰ ਪਤਾ ਨਹੀਂ ਲੱਗਣਾ ਕੁੱਖ ਹੈ।
ਹਾਂਜੀ।
ਚੱਲ ਆ ਮਾਲਕ ਜੋ ਕਰਦਾ ਚੰਗਾ ਹੀ ਕਰਦਾ ਵਾ, ਹਨਾ? ਸਾਨੂੰ ਤਾਂ ਉਹਦਾ ਅਸੀਂ ਤਾਂ ਵਿਸਰ ਭੁੱਲ ਰਹਿ ਜਾਣਾ ਸੀਗਾ, ਨਾ ਤੈਨੂੰ ਉਹ ਪਤਾ ਲੱਗਣਾ ਨਾ ਮੈਨੂੰ ਲੱਗਣਾ ਸੀਗਾ।
ਹਾਂਜੀ, ਹਾਂਜੀ।
ਚੱਲ ਵਧੀਆ ਹੋਇਆ ਜੋ ਹੋਇਆ, ਮਾਲਕ ਚੰਗਾ ਹੀ ਕਰਦਾ। ਹਾਏ ਹਾਏ, ਆਹ ਤਾਂ ਨਵਾਂ ਹੀ ਪਵਾੜਾ ਪੈ ਗਿਆ ਹੁਣ ਤਾਂ। ਦੱਸ ਹੋਰ 6 ਮਹੀਨੇ ਕੱਢ ਲੈਂਦੇ, ਕਾਹਦੀ ਕਾਹਲੀ ਪਈ ਸੀ, ਕਿਤੇ ਟਾਈਮ ਨਿਕਲ ਗਿਆ ਸੀਗਾ। ਅਜੇ ਕਿੱਡੀ ਕੁ ਉਮਰ ਹੋ ਗਈ ਸੀ ਇਹਨਾਂ ਦੀ। ਹੁਣ ਤਾਂ ਹੋਰ ਪਵਾੜਾ ਉਂਤਰਾ, ਕਦੀ ਤੱਤਾ ਖਾਣਾ ਮੰਮੀ, ਕਦੀ ਠੰਡਾ ਖਾਣਾ, ਕਦੀ ਖੱਟਾ ਖਾਣਾ, ਕਦੀ ਮਿੱਠਾ ਖਾਣਾ। ਨਖਰੇ ਤੇ ਮੈਨੂੰ ਕਰਦਾ ਬਥੇਰੇ ਕਰੂਗੀ ਇਹ। ਇਹ ਘੱਟ ਨਹੀਂ ਆ, ਬਥੇਰੀ ਤੇਜ਼ ਵਾ। ਨਾਲੇ ਇਹਨੂੰ ਹੋਣਾ ਹੁਣ ਤੇ ਮੈਨੂੰ ਮੌਕਾ ਮਿਲਿਆ ਵਾ, ਹੁਣ ਤੇ ਜ਼ਬਾਨ ਦੇ ਚਸਕੇ ਪੂਰੇ ਹੋਣੇ ਆ। ਗੋਲ ਗੱਪੇ ਟਿੱਕੀਆਂ ਤੇ ਅੱਗੇ ਨਹੀਂ ਮੁੱਕਦੀਆਂ ਇਹਦੀਆਂ, ਹੁਣ ਤਾਂ ਹੋਰ ਬਹਾਨਾ ਮਿਲ ਗਿਆ। ਮੁੰਡੇ ਮੇਰੇ ਨੇ ਤਾਂ ਹੁਣ ਐ ਮੋਢੇ ਚੁੱਕ ਕੇ ਤੁਰੀ ਫਿਰਿਆ ਕਰਨਾ ਵਾ ਵੀ ਚੱਲ ਆਹ ਵਧੀਆ ਵਾ, ਤੇ ਹੁਣ ਇਹਨੂੰ ਕੋਈ ਜ਼ਬਾਨ ਵੀ ਰਹਿ ਨਾ ਜਾਏ, ਜਿਹੜੀ ਚੀਜ਼ ਮੰਗਦੇ ਉਸ ਵੇਲੇ ਪੂਰੀ ਕਰਾਂ ਇਹਦੀ ਮੈਂ। ਕੀ ਕਰਾਂ ਹੁਣ ਮੈਂ? ਹੁਣ ਤੇਰਾ ਜਿੰਨਾ ਬਚਦੀ ਆ ਕੰਮ ਤੋਂ ਓਨਾ ਹੀ ਕੰਮ ਮੇਰੇ ਅੱਗੇ ਆਉਂਦਾ ਵਾ। ਚੱਲ ਇੱਕ ਗੱਲੋਂ ਤੇ ਚੰਗਾ ਹੋਇਆ ਓਦਾਂ ਵੀ ਚੱਲ ਖੁਸ਼ਖਬਰੀ ਮਿਲੀ ਆ। ਖੁਸ਼ ਤੇ ਹੈਗੀ ਆ ਮੈਂ ਵੀ ਦਾਦੀ ਬਣ ਜਾਣਾ ਵਾ, ਅਹੁਦਾ ਮੇਰਾ ਵੱਡਾ ਹੋ ਜਾਣਾ ਵਾ। ਪਰ ਟਾਈਮ ਨਿਕਲਣਾ ਨਾ ਹੁਣ 9-10 ਮਹੀਨੇ, ਇਹ ਤੇ ਬਹੁਤਾ ਹੀ ਔਖਾ ਨਿਕਲਣਾ ਵਾ। ਚੱਲ ਕੋਈ ਨਹੀਂ ਆ, ਰਲ ਮਿਲ ਕੇ ਕੱਢ ਲਾਂਗੇ। ਇਹਦੀ ਮਾਂ ਆਉਣ ਡਈ ਆ, ਉਹਨੂੰ ਕਹੂੰਗੀ 4 ਦਿਨ ਤੂੰ ਲੈ ਜਾ। ਆਹ ਏਦਾਂ ਹੀ ਆ ਫਿਰ, ਕੀ ਕਰਾਂ ਹੁਣ। ਹੁਣ ਪੁੱਛਾਂ ਇਹਨੂੰ ਮੈਂ ਕਿ ਤੂੰ ਕੀ ਖਾਣਾ ਵਾ। ਨਖਰੇ ਹੁਣ ਅੱਜ ਤੋਂ ਸ਼ੁਰੂ ਹੋਏ ਨੇ, ਪਤਾ ਲੱਗ ਗਿਆ ਵਾ। ਉਹਦਾ ਭਾਵੇਂ ਲੱਗੀ ਰਹਿੰਦੀ ਕੰਮ ਨੂੰ, ਉਹਦਾ ਕਿਹੜੀ ਪਰਵਾਹ ਕਰਨੀ ਸੀ ਇਹਨੇ। ਚੱਲ ਮਨਾ ਹੁਣ ਫਾਰਮੈਲਟੀਆਂ ਤਾਂ ਕਰਨੀਆਂ ਪੈਣੀਆਂ, ਪੁੱਛ ਕੇ ਆਵਾਂ ਹੁਣ ਇਹਨੂੰ ਕਿ ਕੀ ਖਾ।
ਦਲਜੀਤ, ਦਲਜੀਤ ਪੁੱਤ।
ਆਏ ਹਾਏ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਜੇ ਕੁੜੀ ਦਾ?
ਆਏ ਠੀਕ ਠਾਕ ਆ, ਹੌਸਲਾ ਰੱਖੋ, ਕਿਤੇ ਸਾਹ ਲੈ ਲੋ, ਕਿਤੇ ਕੁਛ ਨਹੀਂ ਹੋਇਆ, ਦਲਜੀਤ ਠੀਕ ਠਾਕ ਆ ਭੈਣ ਜੀ।
ਹੌਸਲਾ ਨਹੀਂ ਨਾ ਹੁੰਦਾ, ਜਦੋਂ ਤੁਸੀਂ ਮੈਨੂੰ ਦੱਸਿਆ ਨਾ ਮੇਰੇ ਤੇ ਜਾਨ ਹੀ ਨਿਕਲ ਗਈ।
ਭੈਣ ਜੀ ਖੁਸ਼ਖਬਰੀ ਆ, ਨਾਨੀ ਬਣਨ ਵਾਲੇ ਜੇ ਤੁਸੀਂ, ਵਧਾਈਆਂ ਹੋਣ ਤੁਹਾਨੂੰ।
ਖੁਸ਼ਖਬਰੀ ਆ? ਲੈ ਭੈਣ ਜੀ, ਤੁਹਾਨੂੰ ਤੇ ਬਹੁਤੀਆਂ ਵਧਾਈਆਂ ਹੈ।
ਆਹੋ।
ਲੈ ਅੱਜ ਤੇ ਮੇਰੀ ਭੈਣ ਨੇ ਨਾ ਬੜੀ ਖੁਸ਼ਖਬਰੀ ਸੁਣਾਈ ਆ।
ਆਹੋ ਕੇ। ਹਾਂ, ਤੁਸੀਂ ਤੇ ਐਵੇਂ ਡਰੀ ਜਾਣ ਡੇ ਜੇ, ਕਿਤੇ ਸਾਹ 'ਚ ਸਾਹ ਨੀ ਰਲਣ ਡਿਆ।
ਚੱਲ ਸ਼ੁਕਰ ਵਾ।
ਆ ਜਾਓ ਤੁਸੀਂ।
ਨਹੀਂ ਤਾਂ ਉਹ ਜਿਹੜੀ ਤੁਸੀਂ ਲੱਤ ਨੂੰ ਸੱਟ ਕਹਿੰਦੇ ਸੀਗੇ?
ਨੀ ਭੈਣ ਜੀ, ਉਹ ਵੀ ਲੱਗੀ ਆ ਤੇ ਪਰ ਉਹ ਬਚਾ ਵਾ, ਮਾਸੀ ਮਾੜਾ ਮੋਟਾ ਪਾਟਾ। ਜਾਓ, ਉਹ ਪਈ ਲੰਮੇ ਤੇ ਜਾਓ, ਮੈਂ ਪਾਣੀ ਲੈ ਕੇ ਆਵਾਂ।
ਚੱਲ ਠੀਕ ਹੈ ਭੈਣ ਜੀ।
ਆਹ ਜਾਓ ਜਾਓ ਤੁਸੀਂ ਮਿਲੋ ਉਹਨੂੰ।
ਦਲਜੀਤ
ਹੈਂ ਮੰਮੀ ਤੁਸੀਂ?
ਪੁੱਤ, ਕੀ ਹਾਲ ਵਾ ਤੇਰਾ?
ਸਤਿ ਸ਼੍ਰੀ ਅਕਾਲ, ਠੀਕ ਆ ਮੈਂ ਵਧੀਆ, ਤੁਸੀਂ ਸੁਣਾਓ?
ਸਤਿ ਸ੍ਰੀ ਅਕਾਲ। ਜਿੰਦੀ ਰਹਿ ਮੇਰੀ ਧੀ। ਹੈ ਠੀਕ ਵਾ ਨਾ ਤੂੰ?
ਆਜੋ ਆਜੋ, ਹਾਂਜੀ ਹਾਂਜੀ, ਮੈਂ ਠੀਕ ਆ।
ਸ਼ੁਕਰ ਆ ਕਿਤੇ ਪੁੱਤ।
ਤੁਹਾਨੂੰ ਕਿਹਨੇ ਦੱਸਤਾ?
ਆਹ ਭੈਣ ਜੀ ਬਹਿ ਜਾਓ, ਪਾਣੀ ਤੇ ਪੀ ਲਓ ਘੁੱਟ ਕਿਤੇ, ਬਹਿ ਜਾਓ।
ਬਹਿ ਜਾਓ ਬਹਿ ਜਾਓ।
ਕੋਈ ਗੱਲ ਨਹੀਂ ਭੈਣ ਜੀ।
ਪਾਣੀ ਤੇ ਪੀਓ। ਹਾਏ ਬਹਿ ਜਾਓ, ਹਾਂ ਦੱਸ ਖਲੋ ਹੀ ਰਹਿਣਾ, ਬਹਿ ਜਾਓ।
ਬਹਿ ਜਾਓ ਮੰਮੀ।
ਪੁੱਤ ਲੱਤ ਠੀਕ ਵਾ ਨਾ?
ਹਾਂਜੀ ਹਾਂਜੀ।
ਪੁੱਤ ਕਿਹੜੀ ਲੱਤ ਸੱਟ ਲੱਗੀ ਆ?
ਆਹ ਵਾਲੀ ਮੰਮੀ।
ਹਾਏ ਹਾਏ, ਉਹਦਾ ਠੀਕ ਆ ਲੱਤ, ਬਚਾ ਵਾ?
ਹਾਂਜੀ ਹਾਂਜੀ, ਠੀਕ ਆ ਠੀਕ ਆ।
ਉਹ ਭੈਣ ਜੀ ਠੀਕ, ਤੁਹਾਨੂੰ ਮੈਂ ਕਿਹਾ ਤੇ ਹੈਗਾ ਵਾ ਠੀਕ ਆ। ਆਹ ਤੁਸੀਂ ਪਾਣੀ ਪੀਓ ਘੁੱਟ ਕੇ, ਦਮ 'ਚ ਦਮ ਨਹੀਂ ਰਲ ਡਿਆ ਤੁਹਾਡੇ।
ਜਦੋਂ ਤੁਸੀਂ ਫੋਨ ਕਰਤਾ ਨਾ, ਮੈਨੂੰ ਤਾਂ ਹੱਥਾਂ ਪੈਰਾਂ ਦੀਆਂ ਪੈ ਗਈਆਂ ਭੈਣ ਜੀ।
ਹਾਏ ਗਲਤੀ ਹੋ ਗਈ ਮੇਰੇ ਤੋਂ, ਮੈਨੂੰ ਸਮਝ ਨਹੀਂ ਲੱਗਦੀ ਕੁਛ ਤੇ ਮੈਂ ਦਵਾ ਦਾ ਤੁਹਾਨੂੰ ਫੋਨ ਕਰਤਾ ਵੀ ਮਾਂ ਵਾਂ, ਪਤਾ ਲੱਗਣਾ ਚਾਹੀਦਾ ਵਾ।
ਨਹੀਂ ਨਹੀਂ, ਚੰਗਾ ਕੀਤਾ, ਗਲਤੀ ਕੋ ਹੋ ਗਈ ਹੈ।
ਹਾਂ, ਪਰ ਮੇਰੇ ਤੇ ਗਲ ਪੈ ਗਿਆ ਆਣ ਕੇ ਵੀ ਕਾਹਨੂੰ ਫੋਨ ਕਰਨਾ ਸੀ ਤੁਸੀਂ ਉਹਨਾਂ ਨੂੰ।
ਨਹੀਂ ਨਹੀਂ, ਕਿਉਂ ਨਹੀਂ ਕਰਨਾ ਫੋਨ? ਨਾਲੇ ਤੁਸੀਂ ਏਡੀ ਵੱਡੀ ਖੁਸ਼ਖਬਰੀ ਸੁਣਾਤੀ ਹੈ। ਹੈ ਪੁੱਤ, ਹੁਣ ਤੂੰ ਆਪਣਾ ਧਿਆਨ ਰੱਖੀ ਮੇਰੀ ਧੀ।
ਹਾਂਜੀ ਹਾਂਜੀ ਮੰਮੀ।
ਚੰਗਾ
ਚਲ ਬੋ ਭੈਣ ਜੀ, ਮੈਂ ਚਾਹ ਬਣਾ ਲਿਆਵਾਂ।
ਚੰਗਾ ਪੁੱਤ, ਠੀਕ ਵਾ ਨਾ ਤੂੰ?
ਹੋਰ ਹਾਂਜੀ ਹਾਂਜੀ, ਮੈਂ ਠੀਕ ਆ, ਤੁਸੀਂ ਕਾਹਤੋਂ ਟੈਨਸ਼ਨ ਲਈ ਜਾਣ ਡੇ?
ਲੈ ਪੁੱਤ, ਡੈਡੀ ਤੇਰਾ ਠੀਕ ਆ ਤੇ ਮੈਂ ਤਾਈ ਨੂੰ ਕਹਿ ਆਈ ਆ ਵੀ ਰੋਟੀ ਰਾਟੀ ਤਾਈ ਪਕਾ ਦੀ।
ਡੈਡੀ ਠੀਕ ਆ? ਤੇ ਤੁਸੀਂ ਡੈਡੀ ਨੂੰ ਵੀ ਨਾਲ ਲੈ ਆਉਂਦੇ।
ਫਿਰ ਪੁੱਤ ਰੋਜ਼ ਰੋਜ਼ ਡੰਗਰ ਕਿਸੇ ਦੇ ਕੋਈ ਸਾਂਭਦਾ ਵਾ?
ਹਾਂ ਇਹ ਤਾਂ ਹੈ।
ਧਾਰਾਂ ਵੀ ਕੱਢਣੀਆਂ, ਡੇਅਰੀ ਦੁੱਧ ਵੀ ਪਾਉਣਾ। ਹੁਣ ਪੱਠੇ ਵੱਢਣ ਡਏ ਸੀਗੇ ਤੇ ਆਂਦੇ ਵੀ ਜਾ ਤੂੰ ਚੱਲ ਜਾ ਛੇਤੀ ਨਾਲ ਤੇ ਮੈਨੂੰ ਫੋਨ ਕਰਕੇ ਦੱਸ ਦੀ।
ਠੀਕ ਆ ਠੀਕ ਆ। ਚੱਲ ਕੋਈ ਨਾ, ਡੈਡੀ ਨੂੰ ਫੋਨ ਕਰਕੇ ਦੱਸ ਦਿੰਦੀ ਹਾਂ।
ਆਂਦੇ ਕੁੜੀ ਨਾਲ ਮੇਰੀ ਗੱਲ ਕਰਾ ਦੀ। ਤੇ ਪਰ ਜਦੋਂ ਉਹਨੂੰ ਇਹ ਪਤਾ ਲੱਗਾ ਨਾ ਮੈਂ ਨਾਨਾ ਬਣਨ ਵਾਲਾ ਵਾਂ, ਤੇ ਡੈਡੀ ਤੇਰੇ ਦੀ ਤੇ ਖੁਸ਼ੀ ਦਾ ਕੋਈ ਅੰਤ ਹੀ ਨਹੀਂ ਰਹਿਣਾ ਹੈ, ਬੜੇ ਹੀ ਖੁਸ਼ ਹੋਣਾ ਉਹਨਾਂ ਨੇ।
ਠੀਕ ਆ ਠੀਕ। ਹਾਂ ਇਹ ਤਾਂ ਹੈ। ਹਾਂਜੀ ਹਾਂਜੀ।
ਆਹੋ ਤੇ ਪੁੱਤ ਸੱਚੀ ਗੱਲ ਵਾ, ਬੜੀ ਵੱਡੀ ਖੁਸ਼ਖਬਰੀ ਮਿਲੀ। ਉਹਦਾ ਮੈਂ ਘਬਰਾਈ ਬੜੀ ਸੀਗੀ ਬੱਸ ਵਿੱਚ ਤੇ ਮੇਰੇ ਜੀ ਨੂੰ ਕੁਛ ਹੋ ਜਾਂਦਾ ਸੀਗਾ। ਮਸਾਂ ਹੀ ਪਹੁੰਚੀ ਪੁੱਤ ਮੈਂ, ਤੇਰੀ ਸੱਸ ਨੇ ਫੋਨ ਕੀਤਾ ਸੀਗਾ।
ਅੱਛਾ ਅੱਛਾ, ਉਹਨਾਂ ਨੇ ਕੀਤਾ, ਮੈਂ ਕਹਿਣ ਤੁਹਾਨੂੰ ਕਿਹਨੇ ਦੱਸਤਾ, ਤਾਂ ਹੀ ਮੈਂ ਕਹਿਣ ਡਈ।
ਆਹੋ, ਆਂਦੇ ਵੀ ਏਦਾਂ ਦਲਜੀਤ ਤਿਲਕ ਇਹਨਾਂ ਨੇ ਕੀਤਾ ਸੀਗਾ। ਚੱਲ ਇਹਨਾਂ ਵਿਚਾਰਿਆਂ ਨੇ ਕਰਨਾ ਹੀ ਸੱਚੇ ਆਪਣੀ ਥਾਂ ਤੇ ਹੈਂ।
ਠੀਕ ਆ ਠੀਕ। ਹਾਂਜੀ ਹਾਂਜੀ।
ਚੱਲ ਭਲਾ ਹੋਵੇ ਇਹਨਾਂ ਦਾ, ਫੋਨ ਕਰਕੇ ਸੱਦਿਆ ਤੇ ਚੱਲ ਮੈਨੂੰ ਖੁਸ਼ਖਬਰੀ ਮਿਲ ਗਈ ਆ। ਪੁੱਤ ਹੁਣ ਨਾ ਧਿਆਨ ਰੱਖੀ ਆਪਣਾ, ਚੰਗਾ?
ਹਾਂਜੀ ਹਾਂਜੀ ਹਾਂਜੀ।
ਆਹੋ ਚੱਲ ਕੋਈ ਨਹੀਂ, ਅੱਜ ਰਾਤ ਮੈਂ ਰਹੂੰਗੀ ਤੇਰੇ ਕੋਲ।
ਠੀਕ ਆ, ਵਧੀਆ।
ਆਹ, ਤਾਈ ਨੇ ਰੋਟੀਆਂ ਪਕਾ ਦੇਣੀਆਂ ਤੇਰੇ ਡੈਡੀ ਦੀਆਂ।
ਚੱਲ ਵਧੀਆ ਗੱਲ ਆ।
ਹੈਂ ਵੇਖਾਂ ਕਿੱਦਾਂ ਰੰਗ ਵੇਖ ਖੱਟਾ ਹੋ ਗਿਆ ਵਾ।
ਹੈਂ, ਧਿਆਨ ਰੱਖਿਆ ਕਰ, ਖਾਂਦੀ ਪੀਂਦੀ ਵੀ ਹੁੰਦੀ ਕੁਛ ਕਿ ਨਹੀਂ?
ਹਾਂਜੀ, ਨਹੀਂ ਨਹੀਂ, ਖਾਂਦੀ ਆ।
ਅੱਛਾ।
ਘੁੱਟ ਘੁੱਟ ਚਾਹ ਬਣਾਵਾਂ ਦਵਾ ਦਵ। ਆ ਜਾਓ, ਆ ਜਾਓ।
ਆਏ ਮੁੰਡਾ ਨਹੀਂ ਜੇ?
ਆ ਗਏ, ਆ ਗਏ ਆ।
ਕਿੱਦਾਂ, ਠੀਕ ਆ?
ਆਹੋ ਠੀਕ ਆ, ਉਹ ਮਾਂ ਤੇ ਪਾਟਾ ਮਾੜਾ ਜਿਹਾ ਤੇ ਠੀਕ ਠਾਕ ਆ।
ਅੱਛਾ ਅੱਛਾ।
ਨਾਲੇ ਨਾ ਖੁਸ਼ਖਬਰੀ ਆ,
ਹੁਣ ਕੀ ਹੋ ਗਿਆ?
ਤੁਸੀਂ ਦਾਦਾ ਬਣਨ ਵਾਲੇ ਜੇ।
ਅੱਛਾ।
ਆਹੋ, ਤੇ ਮੈਂ ਤੇ ਉਹ ਦਲਜੀਤ ਦੀ ਮੰਮੀ ਨੂੰ ਫੋਨ ਕੀਤਾ ਤਾਂ ਉਹ ਵੀ ਆ ਗਈ ਆ, ਉਹ ਵੀ ਬੈਠੀ ਆ।
ਤੇ ਉਹ ਭਾਜੀ ਵੀ ਆਇਆ ਨਾਲ ਕਿ ਨਹੀਂ?
ਨਹੀਂ, ਉਹ ਨਹੀਂ ਆਇਆ, ਤੁਹਾਨੂੰ ਪਤਾ ਹੁੰਦਾ ਸਰਦਾ ਵਿਚਾਰਿਆਂ ਦਾ, ਪਿੱਛੇ ਡੰਗਰ ਵੱਛਾ ਕਿੰਨੇ ਸਾਂਭਣਾ ਹੁੰਦਾ ਵਾ। ਤੇ ਉਹ ਪਾਣੀ ਪਿਆ ਲਿਆ ਮੈਂ ਤੇ ਘੁੱਟ ਮੈਂ ਚਾਹ ਬਣਾ ਲਾ ਦਵਾ ਦਵ।
ਏਦਾਂ ਕਰ, ਤੂੰ ਚਾਹ ਬਣਾ ਤੇ ਮੈਂ ਪਤਾ ਲੈ ਕੇ ਆਉਣਾ ਕੁੜੀ ਦਾ।
ਹਾਂ, ਅੱਛਾ, ਤੁਸੀਂ ਪੀਓਗੇ ਚਾਹ?
ਰਹਿਣ ਦੇ ਯਾਰ, ਗਰਮੀ ਬੜੀ ਆ।
ਚੱਲ ਮੈਂ ਉਹਨਾਂ ਲਈ ਬਣਾ ਲਿਆਉਂਦੀ ਹਾਂ, ਚਲੋ। ਚੱਲ ਵੇਖ ਕਿੱਦਾਂ ਖੁਸ਼ ਹੋਏ ਆ। ਹੈ ਹੁਣ ਸਾਰੇ ਗੱਲਾਂ ਭੁੱਲ ਗਿਆ ਵਾ, ਨਹੀਂ ਤੇ ਮੈਨੂੰ 36 ਗੱਲਾਂ ਸੁਣਾ ਕੇ ਜਾਣੀਆਂ ਸੀਗੀਆਂ ਵੀ ਤੂੰ ਹੀ ਨੀ ਚੰਗੀ, ਤੂੰ ਹੀ ਸਭ ਕੁਝ ਕੀਤਾ ਵਾ, ਤੂੰ ਏਦਾਂ ਵਾ, ਤੂੰ ਓਦਾਂ ਵਾ। ਚੱਲ ਏਦਾਂ ਕਰਦੀ ਆ, ਦਵਾ ਦਵ ਚਾਹ ਬਣਾ ਕੇ ਤੇ ਪਿਆਲਦੀ ਆ, ਅੱਜ ਤਾਂ ਰਹਿ ਹੀ ਪਊਗੀ ਉਹ।
ਅਸਲ ਭੈਣ ਜੀ, ਉਹ ਤਾਂ ਠੀਕ ਵਾ ਨਾ?
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਹਾਂਜੀ, ਡੈਡੀ ਜੀ ਠੀਕ ਆ।
ਡਰ ਨਹੀਂ ਕਿ ਸਾਡਾ?
ਨਹੀਂ ਨਹੀਂ, ਠੀਕ ਆ।
ਅੱਛਾ ਅੱਛਾ, ਧਿਆਨ ਨਾਲ ਪੁੱਤ, ਕੰਮ ਕਰੀ ਜਾਂਦਾ ਵਾ।
ਮੈਨੂੰ ਪਤਾ ਹੀ ਨਹੀਂ ਲੱਗਾ ਡੈਡੀ ਕਦੋਂ ਮੇਰਾ ਪੈਰ ਸਲਿੱਪ ਕਰ ਗਿਆ।
ਤੇ ਕਿੱਦਾਂ ਲੱਗੀ ਆ?
ਮੈਂ ਬਾਥਰੂਮ 'ਚ ਕੱਪੜੇ ਧੋਣ ਚੱਲੀ ਸੀ ਤੇ ਮੇਰਾ ਪੈਰ ਸਲਿੱਪ ਕਰ ਗਿਆ।
ਅੱਛਾ, ਕੋਈ ਤੇਲ ਤੂਲ ਤੇ ਨਹੀਂ ਡੱਲਾ ਉੱਥੇ?
ਚੱਲ ਭਾਜੀ।
ਨਹੀਂ ਨਹੀਂ।
ਹਾਏ ਹਾਏ ਭਾਜੀ, ਤੇਲ ਕਿੰਨੇ ਸੁੱਟਣਾ ਸੀਗਾ, ਕੋਈ ਗੱਲ ਨਹੀਂ, ਉਦਾਂ ਹੀ ਵਾਧਾ ਘਾਟਾ ਹੋ ਜਾਂਦਾ, ਨਿਆਣੇ ਲਾਪਰਵਾਹੀ ਕਰ ਜਾਂਦੇ ਆ। ਕਾਹਲੀ ਬੜੀ ਆ ਨਾ ਇਹਨੂੰ, ਕਾਹਲੀ ਬੜੀ ਛੇਤੀ ਕਰਦੀ ਆ।
ਆਹ ਕੰਮ ਤੇ ਭੈਣ ਦੀ ਸਾਰੇ ਲਈ ਫਿਰਦੀ ਹੋਈ, ਭੱਜੀ ਫਿਰਦੀ ਆ।
ਕੰਮ ਤੇ ਭਾਜੀ ਸਾਰੇ ਕਰ ਲੈਂਦੀ ਆ, ਪਰ ਨਾ ਥੋੜੀ ਜਿਹੀ ਕਾਹਲੀ ਫਿਰਦੀ ਹੁੰਦੀ ਆ। ਉੱਥੇ ਘਰ ਵੀ ਉਹਨੂੰ ਬੜਾ ਡੱਕਦੀ ਹੁੰਦੀ ਸੀਗੀ ਵੀ ਪੁੱਤ ਹੌਲੀ ਕੰਮ ਕਰਿਆ ਕਰ, ਇਹ ਤੇਜ਼ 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 ਭੱਜ ਭੱਜ ਕੇ ਭੱਜ ਭੱਜ ਕੇ ਬਸ ਕੰਮ ਨਿਬੇੜਨਾ ਦਵਾ ਦਵ ਮੈਂ।
ਚਲੋ ਚਲੋ।
ਇਹਦੀ ਆਦਤ ਵਾਈ, ਐਵੇਂ ਤੇ ਨਹੀਂ ਡਿੱਗੀ, ਹੁਣ ਸਾਰੇ ਟੱਬਰ ਨੂੰ ਵਕਤ ਪਾਇਆ ਵਾ।
ਤੇ ਫਿਰ ਭਾਜੀ ਆਏ ਨਾਲ ਕਿ ਨਹੀਂ?
ਨਹੀਂ ਨਹੀਂ ਭਾਜੀ, ਭਾਜੀ ਫਿਰ ਤੁਹਾਨੂੰ ਪਤਾ ਹੀ ਹੈ ਡੰਗਰ ਵੱਛੇ ਦਾ ਕੰਮ ਵਾ, ਧਾਰਾਂ ਕੱਢਣੀਆਂ, ਫਿਰ ਡੇਅਰੀ ਜਾਣਾ, ਸਾਰੇ ਕੰਮ ਕਰਨੇ।
ਠੀਕ ਆ।
ਮੈਨੂੰ ਆਂਦੇ ਵੀ ਤੂੰ ਚੱਲ ਜਾ, ਭਾਵੇਂ ਰਾਤ ਰਹਿ ਆਵੀਂ, ਤੇ ਕੋਈ ਗੱਲ ਨਹੀਂ।
ਅੱਛਾ ਅੱਛਾ।
ਤੇ ਤਾਈ ਹੈਗੀ ਸਾਡੀ ਉੱਥੇ, ਉਹਨੇ ਰੋਟੀ ਰਾਟੀ ਪਕਾ ਦੇਣੀ ਆ।
ਤੇ ਤੁਹਾਨੂੰ ਕਿਹਨੇ ਦੱਸਿਆ? ਸਨੀ ਨੇ ਕੀਤਾ ਫੋਨ?
ਨਹੀਂ, ਮੈਨੂੰ ਭੈਣ ਜੀ ਨੇ ਦੱਸਿਆ ਸੀਗਾ।
ਭੈਣ ਜੀ ਨੇ ਕੀਤਾ ਫੋਨ?
ਹਾਂਜੀ ਹਾਂਜੀ, ਚੰਗਾ ਕੀਤਾ ਕਿ ਦੱਸਤਾ।
ਅੱਛਾ ਅੱਛਾ,
ਆਹੋ, ਜੇ ਨਾ ਦੱਸਦੇ ਫਿਰ ਸਗੋਂ ਸਾਨੂੰ ਗੁੱਸਾ ਹੋਣਾ ਸੀਗਾ। ਚੱਲ ਚੰਗਾ ਹੋਇਆ ਮੈਂ ਆਣ ਕੇ ਨਾਲੇ ਆਪਣੀ ਧੀ ਨੂੰ ਮਿਲ ਲਿਆ ਵਾ, ਤੇ ਨਾਲੇ ਏਡੀ ਵੱਡੀ ਭਾਜੀ ਖੁਸ਼ਖਬਰੀ ਸੁਣ ਲਈ ਹੈ।
ਠੀਕ ਆ।
ਹੈਂ, ਤੁਹਾਨੂੰ ਵਧਾਈਆਂ ਬਹੁਤੀਆਂ ਬਹੁਤੀਆਂ।
ਚਲੋ, ਤੁਹਾਨੂੰ ਭੈਣ ਜੀ ਵਧਾਈਆਂ ਬਹੁਤ ਬਹੁਤ। ਉਹ ਤਾਂ ਦਵਾਈ ਹੁਣ ਧਿਆਨ ਨਾਲ ਖਾਈ ਜਾਈ, ਚੰਗਾ?
ਹਾਂਜੀ ਹਾਂਜੀ।
ਆਹ ਤੇ ਦਿੱਤੀ ਕੋਈ ਟਿਊਬ ਲਾਉਣ ਵਾਸਤੇ?
ਹਾਂਜੀ, ਦਿੱਤੀ। ਉਹ ਗੱਡੀ 'ਚ ਪਈ ਦਵਾਈ ਤੇ ਗੁਸ਼ਨ ਕਹਿੰਦੀ ਮੈਂ ਬਾਅਦ ਚੋਂ ਕੱਢ ਕੇ।
ਉਹ ਕਿੰਨੀ ਨਿਗਲੀ ਮੁੰਡੇ ਦੀ, ਦੱਸ, ਦਵਾਈ ਬੱਚਾ ਖਵਾ ਦੇ ਹੈ। ਚਲੋ ਮੈਂ ਵੇਖਣਾ ਵਾ ਇਹਨਾਂ ਨੂੰ ਮੈਂ।
ਚੱਲ ਕੋਈ ਨੀ, ਚਲੋ ਠੀਕ ਆ, ਲੈ ਆਉਂਦਾ, ਕੋਈ ਗੱਲ।
ਹਾਂ, ਚੰਗਾ ਭੈਣ ਜੀ।
ਚੰਗਾ ਭਾਜੀ। ਦਲਜੀਤ, ਤੂੰ ਤੇ ਕਿਤੇ ਮੋਤੀ ਪੁੰਨ ਕੀਤੇ ਸੀਗੇ, ਕਿੰਨਾ ਚੰਗਾ ਵਾ ਤੇਰਾ ਸਹੁਰਾ।
ਹਾਂਜੀ। ਹਾਂਜੀ ਹਾਂਜੀ। ਨਹੀਂ, ਬੜੇ ਚੰਗੇ ਆ ਮੰਮੀ।
ਹੈਂ, ਵੇਖਿਆ ਹੀ?
ਹਾਂਜੀ।
ਤੇ ਤੇਰਾ ਦੇਰ ਦਾ ਸੁਭਾਅ ਵੀ ਬੜਾ ਚੰਗਾ ਵਾ।
ਹਾਂ, ਨਹੀਂ, ਉਹ ਵੀ ਬੜਾ ਚੰਗਾ।
ਤੇ ਸੱਸ ਤੇਰੀ ਚੰਗੀ ਓਦਾਂ?
ਹਾਂਜੀ ਹਾਂਜੀ, ਨਹੀਂ, ਚੰਗੇ ਆ ਉਹ ਵੀ।
ਅੱਛਾ, ਓਦਾਂ ਮੈਨੂੰ ਫੋਨ ਕਰਕੇ ਦੱਸਤਾ ਸੀਗਾ।
ਨਹੀਂ, ਚੰਗੇ ਆ।
ਆਹੋ, ਚੰਗੀ ਆ ਤੇ ਫੇਰ ਹੀ ਚੱਲ ਮੂੰਹ ਦੀ ਬੜਬੋਲੀ ਆ, ਕੋਈ ਗੱਲ ਨਹੀਂ, ਤੂੰ ਨਾ ਗੁੱਸਾ ਕਰਿਆ ਕਰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਨਹੀਂ ਮੰਮੀ, ਮੈਂ ਨਹੀਂ ਕਰਦੀ।
ਹੁਣ ਤੂੰ ਆਪਣਾ ਧਿਆਨ ਰੱਖੀ, ਚੰਗਾ?
ਹਾਂਜੀ ਹਾਂਜੀ।
ਆਹੋ।
ਚੱਲ ਫੋਨ ਉਹਦਾ ਆਇਆ ਵਾ ਹੁਣ ਜੀਵਨ ਦਾ, ਇਹ ਆ ਵੀ ਚੱਲ ਕੁੜੀ ਠੀਕ ਵਾ, ਚੱਲ ਹੋਰ 2-4 ਦਿਨ ਵਾ ਆਪੇ ਰਮਾਨ ਆ ਜਾਣਾ ਵਾ।
ਹੁਣ ਇਹ ਆ ਵੀ ਇਹ ਘਰ ਨੂੰ ਆ ਜੇ, ਕੰਮ ਕਿੰਨਾ ਹੀ ਸਿਰ ਤੇ ਆ।
ਕੀ ਪੁੱਤ, ਕੀ ਗੱਲਾਂ ਕਰਨ ਡਿਆ ਵਾ? ਫੋਨ ਆਇਆ ਵਾ?
ਗੱਲਾਂ ਆ, ਫੋਨ ਆਇਆ ਸੀ ਹੁੰਦਾ ਜੀਵਨ ਦਾ।
ਅੱਛਾ।
ਤੇ ਕਹਿਣ ਡਈ ਵੀ ਠੀਕ ਆ ਹੁਣ ਦਲਜੀਤ।
ਚੱਲ ਤਾਂ ਵੀ ਚੰਗਾ, ਸ਼ੁਕਰ ਹੋਇਆ।
ਆਹੋ। ਸੱਟ ਲੱਗੀ ਇੱਥੇ ਲੱਤ ਤੇ।
ਹਾਂ।
ਤੇ ਉਹ ਹੁਣ ਕਹਿੰਦੇ ਮਾਸ ਮੂਸ ਪਾਟਾ ਵਾ ਤੇ ਕਹਿੰਦੇ ਚਲੋ ਕੋਈ ਗੱਲ ਨਹੀਂ, ਹੋ ਜਾਊ ਠੀਕ।
ਓਦਾਂ ਜ਼ਿਆਦਾ ਨਹੀਂ ਵੀ ਲੱਗੀ?
ਜ਼ਿਆਦਾ ਨੀ ਗੀ, ਇੰਨਾ ਵੀ ਹੱਡੀ ਟੁੱਟਣੋਂ ਬਚ ਗਈ ਆ।
ਚਲੋ ਚੱਲ ਸ਼ੁਕਰ ਹੋ ਗਿਆ।
ਹਾਂ।
ਹੱਡੀ ਟੁੱਟਣੋਂ ਬਚ ਗਈ, ਨਹੀਂ ਤੇ ਦਿਨਾਂ ਤੇ ਪੈ ਜਾਣਾ ਤੇ ਕੀ ਬਣਨਾ ਸੀ।
ਉਹ ਤੇ ਬੀਬੀ ਗੱਲ ਵਾ।
ਹਾਂ, ਹੋਰ ਚੱਲ ਚੰਗਾ ਹੋ ਗਿਆ, ਫੋਨ ਕਰਤਾ ਜਾ ਕੇ ਉਹਨੇ।
ਹਾਂ, ਉਹ ਚੱਲ ਇੰਨਾ ਵਾ ਵੀ ਅਜੇ ਉਹਦੇ ਸਹੁਰੇ ਬੜੇ ਚੰਗੇ ਆ। ਅਜੇ ਡਿੱਗੀ ਆ ਤੇ ਉਸੇ ਵੇਲੇ ਚੁੱਕ ਕੇ ਤੇ ਹਸਪਤਾਲ ਲੈ ਗਏ ਉਹਨੂੰ, ਵੀ ਨਹੀਂ ਕਿ ਮਲਮ ਲਾਉਣ ਵਾਲੇ ਕੋ ਖੜਿਆ।
ਹਾਂ, ਨਹੀਂ ਨਹੀਂ, ਚੰਗਾ ਕੀਤਾ ਉਹਨਾਂ ਨੇ, ਸਿਆਣੇ ਨਿਕਲੇ।
ਹਾਂ, ਉਹ ਤੇ ਗੱਲ ਵਾ ਨਾ।
ਹਾਂ।
ਇਹ ਆ ਵੀ ਚਲੋ ਤਾਈ ਜੀ ਜੀ ਚੰਗੇ ਆ ਤੇ ਬੜੀ ਕਿਰਪਾ ਮਹਾਰਾਜ ਦੀ ਵੀ ਚਲੋ ਸਾਡੀ ਧੀ ਵੀ ਸੌਖੀ ਆ ਉੱਥੇ।
ਹੂੰ। ਸੌਖੀ ਆ ਪੁੱਤ, ਜੀ ਚੰਗੇ ਹੋਣ ਤੇ ਫਿਰ ਧੀ ਪੁੱਤ ਸੌਖਾ ਹੁੰਦਾ ਵਾ।
ਹਾਂ,
ਜੇ ਜੀ ਮਾੜੇ ਹੋਣ ਤੇ ਫਿਰ ਧੀ ਪੁੱਤ ਨੇ ਕੀ ਕਰਨਾ ਵਿਚਾਰੇ ਨੇ, ਟਾਈਮ ਤੇ ਕੱਢਣਾ ਹੀ ਆ।
ਬਿਲਕੁਲ ਜੀ ਬਿਲਕੁਲ।
ਤੇ ਪਰ ਕੋਈ ਜ਼ਿੰਦਗੀ ਨਹੀਂ ਹੁੰਦੀ।
ਹਾਂਜੀ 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 ਹਾਂਜੀ।
ਤੇ ਇਹ ਆ ਵੀ ਚਲੋ ਬਹੁਤ ਸੋਹਣਾ ਜਿਹੜਾ ਪਰਿਵਾਰ ਚੰਗਾ ਵਾ।
ਬਿਲਕੁਲ ਬਿਲਕੁਲ ਸਹੀ ਗੱਲ ਜੀ। ਹਾਂਜੀ ਹਾਂਜੀ।
ਆਹੋ, ਤੇ ਬਾਕੀ ਇਹ ਆ ਵੀ ਮੈਂ ਹੁਣ ਰੋਟੀ ਰਾਟੀ ਪਕਾਤੀ ਆ।
ਠੀਕ ਹੈ ਠੀਕ ਆ।
ਤੇ ਦੁੱਧ ਵੀ ਪਾਤਾ ਵਾ ਡਿੱਗੀ ਚ, ਤੇ ਤੂੰ ਹੁਣ ਜਿਹੜਾ ਡੇਅਰੀ ਚ ਦੇਣ ਵਾਲਾ ਨਾ ਡਿੱਗੀ ਚ ਪਾਇਆ, ਉਹ ਦੇ ਆ।
ਅੱਛਾ ਅੱਛਾ। ਠੀਕ ਹੈ ਠੀਕ ਹੈ ਠੀਕ ਹੈ।
ਤੇ ਮੈਂ ਰਹਿਨੀ ਉਹਨਾਂ ਚਿਰ ਘਰੇ ਹੀ, ਤੇ ਤੂੰ ਆਵੇਂਗਾ ਤੇ ਫੇਰ ਮੈਂ ਜਾਣਾ ਹੂੰ ਤੇ ਚੱਲ ਜੂ, ਨਹੀਂ ਤੇ ਮੈਂ ਇੱਥੇ ਲੰਮੀ ਪੈ ਰਹੂੰ, ਕੋਈ ਗੱਲ ਨਹੀਂ।
ਠੀਕ ਹੈ। ਨਹੀਂ ਤਾਈ ਜੀ, ਅਸੀਂ ਤੁਹਾਡਾ ਦੇਣ ਕਿੱਥੇ ਦੇ ਸਕਦੇ ਹਾਂ, ਹੈਂ। ਚਲੋ ਤੁਹਾਡਾ ਇੰਨਾ ਹੀ ਬੜਾ ਲਾਗੋਂ ਵੀ ਚਲੋ ਵੇਲੇ ਕੁੜੇ ਆਣ ਕੇ ਤੇ ਥੋੜਾ ਬਹੁਤਾ ਬਹੁਤਾ ਸਾਰ ਜਾਂਦੇ ਜੇ।
ਕੋਈ ਗੱਲ ਨੀ। ਫੇਰ ਕੀ ਆ ਪੁੱਤ, ਕਰਨਾ ਹੀ ਪੈਂਦਾ ਆਪਸ ਵਿੱਚ, ਇੰਨਾ ਵੀ ਨਾ ਕੀਤਾ ਤੇ ਫਾਇਦਾ ਕੀ ਹੋਇਆ।
ਉਹ ਤੇ ਚਲੋ ਕੁੜੀ ਨੂੰ ਸੱਟ ਲੱਗੀ ਨਹੀਂ ਤਾਂ ਗੱਲ ਤੇ ਕੋਈ ਨਹੀਂ। ਹਾਂ, ਤੁਹਾਨੂੰ ਹਾਂਜੀ ਹਾਂਜੀ।
ਆਹੋ, ਨਹੀਂ ਫਿਰ ਜਾਣਾ ਪੈਂਦਾ ਹੀ ਆ ਪੁੱਤ, ਦੁੱਖ ਸੁੱਖ ਵੇਲੇ ਤੈਨੂੰ ਪਤਾ ਜਾਣਾ ਹੀ ਪੈਂਦਾ, ਰਿਹਾ ਜਾਂਦਾ ਨਾ ਮਾਵਾਂ ਕੋਲ ਨਹੀਂ ਰਿਹਾ ਜਾਂਦਾ।
ਹਾਂ, ਉਹ ਤੇ ਗੱਲ ਵਾ ਨਾ।
ਆਹ।
ਇਹ ਮੈਨੂੰ ਕਹਿਣ ਦੀ, ਕਹਿੰਦੀ ਵੀ ਇਦਾਂ ਇਦਾਂ ਕਰਕੇ ਆਉਂਗਾ, ਤੇ ਮੈਂ ਵੀ ਤੂੰ ਨਾ ਇਹਨੇ ਮੈਂ ਜਾਣ ਖਾਣੋਂ ਤੇ ਮੇਰੀ ਹਟਣਾ ਨਹੀਂ।
ਹੂੰ।
ਮੈਂ ਜਾ ਕੇ ਨਾ ਤੂੰ ਇਸ ਤਰ੍ਹਾਂ ਕਰ, ਭੱਜ ਕੇ ਹੋਇਆ ਤੇ ਮੈਂ ਘਰ ਦਾ ਮਾੜਾ ਮੋਟਾ ਵੇਖ ਲੂੰਗਾ।
ਆਹੋ, ਇਹ ਤਾਂ ਗੱਲ ਹੈਗੀ ਆ।
ਮੈਂ ਸਾਰੇ ਜੀ ਹੁਣ ਗਿਆ ਵੀ ਖਲਾਸੀ ਨਹੀਂ ਗਈ ਉੱਥੇ। ਠੀਕ ਨੀ?
ਨਹੀਂ, ਸਾਰੇ ਗਏ ਚਲੇ ਜਾਣ ਤੇ ਫਿਰ ਵੀ ਕੰਮ ਪੁੱਤ ਔਖਾ ਵਾ।
ਹਾਂਜੀ ਹਾਂਜੀ ਹਾਂਜੀ।
ਹੁਣ ਡੰਗਰ ਵੱਛੇ ਨੂੰ ਪੱਠਾ ਦੱਥਾ ਵੀ ਪਾਉਣਾ, ਧਾਰਾਂ ਵੀ ਕੱਢਣੀਆਂ, ਤੇ ਕਿੱਦਾਂ ਫਿਰ ਸਰਨਾ ਹੁਣ ਕੀ ਪਤਾ।
ਉਹ ਤੇ ਗੱਲ ਵਾ ਨਾ।
ਹੁਣ ਚਲੋ ਉਹ ਰਾਤ ਰਹਿ ਲੇਗੀ ਨਾ, ਤਾਂ ਵੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਓਏ ਆਹੋ, ਚਲੋ ਨਾਲੇ ਨਾ ਉਹ ਦਲਜੀਤ ਨੂੰ ਹੀ ਹੋ ਜਾਊਗਾ ਵੀ ਚੱਲ ਲੱਗ ਗਏ ਆ, ਸੌ ਗੱਲਾਂ ਬਾਤਾਂ ਹੁੰਦੀਆਂ।
ਆਹੋ, ਨਹੀਂ ਮੈਂ ਉਹਨੂੰ ਕਿਹਾ ਸੀਗਾ, ਮੇਰੇ ਵੱਲ ਗਈ ਸੀ ਵੀ ਮੈਂ ਚੱਲੀ ਆ ਤੇ ਏਦਾਂ ਏਦਾਂ ਆਹ ਗੱਲ ਹੋਈ ਆ, ਤੇ ਤੂੰ ਵੀ ਤਾਈ ਜੀ ਘਰ ਨਾ ਫੁਲਕੇ ਫਲਕੇ ਲਾ ਦੀ, ਨਾ ਧਾਰਾਂ ਕਢਾ ਲਈ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ ਠੀਕ।
ਤੇ ਮੈਂ ਕਿਹਾ ਤੂੰ ਬੇਫਿਕਰੀ ਹੋ ਕੇ ਜਾ, ਕੋਈ ਗੱਲ ਨਹੀਂ, ਮੈਂ ਕਰਾ ਲਾਂਗੀ ਸਾਰਾ ਹੀ ਕੰਮ, ਤੂੰ ਨਾ ਚਿੰਤਾ ਕਰੀ, ਤੂੰ ਰਾਤ ਰਹਿ ਪਈ।
ਹਾਂ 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 ਹਾਂ। ਹਾਂਜੀ ਹਾਂਜੀ।
ਤੇ ਆਂਦੀ ਚੱਲ ਮੈਂ ਤੁਹਾਡੇ ਸਿਰ ਤੇ ਫਿਰ ਰਹਿ ਪਾਂਗੀ, ਨਹੀਂ ਤੇ ਓਦਾਂ ਤੇ ਫਿਰ ਮੁਸ਼ਕਲ ਆ। ਮੈਂ ਨਹੀਂ ਕੋਈ ਫਿਕਰ ਪਿੱਛੇ ਦਾ ਕਰਨ ਦੀ ਕੋਈ ਲੋੜ ਨਹੀਂ ਤੈਨੂੰ।
ਉਹ ਨਹੀਂ ਨਹੀਂ, ਉਹ ਐਵੇਂ ਨਾ ਟੈਨਸ਼ਨ ਲਈ ਜਾਣ ਡਈ ਸੀ ਘੜੀ ਮੁੜੀ, ਮੈਨੂੰ ਐਉਂ ਹੋਣ ਡਿਆ ਜਾਉਂ ਹੋਣ ਡਿਆ।
ਹਾਂ।
ਮੈਂ ਕਿਹਾ ਤੂੰ ਇਸ ਤਰ੍ਹਾਂ ਕਰ, ਤੂੰ ਨਾ ਲੀੜੇ ਪਾ ਤੇ ਜਾਂ ਮਿੰਟ ਮਾਰ ਤੇ ਜਾ ਹੋਇਆ।
ਹੂੰ। ਟੈਨਸ਼ਨ ਤੇ ਪੁੱਤ ਹੁੰਦੀ ਆ।
ਉਹ ਤਾਂ ਫੋਨ ਤੇ ਗੱਲ ਹੋਈ ਸੀ ਪ੍ਰਾਹੁਣੇ ਨਾਲ ਤੇ ਕਹਿੰਦਾ ਵੀ ਠੀਕ ਠਾਕ ਆ, ਕੋਈ ਗੱਲ ਨਹੀਂ ਗੀ।
ਹੂੰ। ਹੂੰ ਹੂੰ।
ਤੇ ਮੈਂ ਕਿਹਾ ਫਿਰ ਵੀ ਚਲੋ ਜਾਣਾ ਤੇ ਪੈਂਦਾ ਹੀ ਆ ਧੀ ਭੈਣ ਦੇ ਮਗਰ।
ਜਾਣਾ ਪੈਂਦਾ ਪੁੱਤ, ਇਹ ਤੇ ਗੱਲ ਹੈਗੀ ਆ।
ਹਾਂਜੀ ਹਾਂਜੀ, ਤੇ ਫਿਰ ਜੇ ਤਾਂ ਭਾਵੇਂ ਕੋਈ ਗੱਲ ਕਰੇ ਕੋਈ ਨਾ ਕਰੇ, ਤਾਈ ਤੁਹਾਨੂੰ ਪਤਾ ਤਾਂ ਹੈਗਾ ਲੋਕੀ ਗੱਲ ਵੀ ਝੱਟ ਹੀ ਕਰ ਦਿੰਦੇ ਆ ਵੀ ਜੇ ਹੁੰਦੇ ਤੇ ਕੋਈ ਮਗਰ ਨਾ ਕੋਈ ਆਉਂਦਾ।
ਚਲੋ ਕੋਈ ਗੱਲ ਨੀ। ਠੀਕ। ਹੂੰ। ਇਹ ਤਾਂ ਗੱਲ ਹੈ, ਜਾਣਾ ਪੈਂਦਾ ਪੁੱਤ, ਧੀ ਪੁੱਤ ਦੇ ਮਗਰ ਜਾਣਾ ਹੀ ਪੈਂਦਾ ਵਾ।
ਉਹ ਤੇ ਗੱਲ ਵਾ।
ਚਲੋ ਕੋਈ ਗੱਲ ਨੀ, ਸੋਹਣਾ ਸਭ ਕੁਛ ਹੋ ਗਿਆ।
ਚਲੋ ਬਾਕੀ ਇਸ ਤਰ੍ਹਾਂ ਵੀ ਚਲੋ ਮਾਤੜ ਸਾਥੀ ਹੈਗੇ ਆ, ਚਲੋ ਜਿੰਨਾ ਕੁ ਪਹੁੰਚਿਆ ਜਾਂਦਾ ਪਹੁੰਚੀਦਾ ਹੀ ਆ ਮਗਰ। ਤੇ ਕੋਈ ਗੱਲ ਨਹੀਂ, ਚਲੋ ਬਾਕੀ ਇਹ ਆ ਵੀ ਪਰਮਾਤਮਾ ਚਲੋ ਸੁੱਖ ਸਾਂਦ ਰੱਖੇ ਉੱਥੇ।
ਹਾਂ।
ਹਾਂ
ਹਾਂ, ਸੁੱਖ ਸਾਂਦ ਮਹਾਰਾਜ ਕਿਰਪਾ ਕਰੇ, ਚਲੋ ਧੀ ਰਾਜੀ ਰਹੇ, ਪਰਿਵਾਰ ਵੀ ਰਾਜੀ ਰਹੇ ਭਰਾਵਾ ਸਾਡੇ ਵਾਸਤੇ ਸਾਰੇ ਹੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਬਸ ਬਸ, ਚਲੋ ਕੋਈ ਨੀ, ਇੰਨਾ ਫਿਕਰ ਹਟ ਗਿਆ ਹੁਣ ਸਾਡਾ ਵੀ ਚਲੋ ਥੋੜੀ ਲੱਗੀ ਆ।
ਹਾਂਜੀ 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 ਹਾਂਜੀ।
ਚੱਲ ਕੋਈ ਨੀ, ਆਪੇ ਸਵੇਰੇ ਆ ਜਾਊ।
ਚੰਗਾ ਤਾਈ, ਮੈਂ ਨਾ ਫਿਰ ਨਾ ਡੇਅਰੀ ਬੰਦ ਹੋ ਜਾਣੀ ਆ ਤੇ ਮੈਂ ਲੋਏ ਲੋਏ ਫਿਰ ਦੁੱਧ ਫੜਾਵਾਂ ਹੈਂ, ਤੇ ਤੁਸੀਂ ਬੈਠੋ ਫਿਰ ਉਹ ਨਜ਼ਰ ਹੈ।
ਹਾਂ ਹਾਂ, ਫੜਾ ਆ। ਕੋਈ ਨੀ, ਮੈਂ ਬੈਠੀ ਆਂ, ਤੂੰ ਜਾ ਫੜਾ ਕੇ ਆ ਦੁੱਧ, ਇੱਥੇ ਹੀ ਆ ਮੈਂ, ਫਿਕਰ ਨਾ ਕਰੀਂ।
ਆਹੋ ਚੰਗਾ, ਆਹੋ ਹਾਂਜੀ।